ਲਾ ਲੈ ਵੀਡੀਓ ਕਾਲ ਕਹਿੰਦੀ ਸੀ।
ਉਹਦਾ ਮਾਲਕ ਦੇ ਭੋਗ ਤੇ ਉੱਡ ਗਈ ਆ।
ਆਹ ਦੱਸ। ਚੱਲ ਕੋਈ ਨਾ, ਸ਼ਾਮ ਨੂੰ ਤੇਰੇ ਛੋਟੇ ਮਾਮੇ ਉਹਨਾਂ ਦੇ ਬੰਨਣ ਜਾਣਾ ਨਾ, ਉਦੋਂ ਲਾ ਲਾਂਗੇ।
ਹਾਂ।
ਇੱਧਰ ਵੇਖੋ। ਮੋਗੇ ਜਾ ਆਇਆ ਓਏ ਟਿਕਟਾਂ ਵਾਲੇ ਕੋਲੇ?
ਅੱਜ ਬੰਦ ਮਾਮਾ, ਐਤਵਾਰ।
ਹੂੰ।
ਆ ਤਾਂ ਫਿਰ।
ਚੜੇ ਹੀ ਖੜੇ ਜਹਾਜ਼ ਆਏ ਟਾਈਮ ਨਾਲ ਤੁਸੀਂ ਮੇਰੇ ਹਿਸਾਬ ਨਾਲ। ਉਹ ਫੜ।
ਲੈ ਮੈਂ ਖਾ ਜਾ ਦੋਨੇ।
ਲੈ ਵੀ ਚੱਲੇ ਆ ਰੱਖੜੀ ਬੰਨਣ। ਪਹਿਲਾਂ ਵੱਡੇ ਦੇ ਰੱਖੜੀ ਬੰਨਣ ਚੱਲੀ ਆ ਭੈਣ, ਫਿਰ ਸ਼ਾਮ ਨੂੰ ਛੋਟੇ ਦੇ ਜਾਣਾ। ਇਹ ਵੇਖ ਲੈ, ਇੰਡੀਆ ਦਾ ਕੰਮ ਵੀ ਆ। ਪਹਿਲਾਂ ਵੱਡੇ ਭਰਾ ਦੇ ਰੱਖੜੀ ਬੰਨਣ ਚੱਲੀ ਆ।
ਪਹਿਲਾਂ ਜਿਵੇਂ ਉੱਤੇ ਤਿਆਰ ਹੁੰਦੇ ਹੁੰਦੇ ਸੀ ਜਾਣਾ।
ਰੱਖੜੀਆਂ ਲੈ ਲਈਆਂ। ਫੇਰ ਛੋਟੇ ਦੇ ਰੱਖੜੀ ਬੰਨਣੀ ਆ।
ਆ ਰੱਖ ਲਵਾਂ।
ਕੁੜੀ ਪੇਕੀ ਹੈਗੀ ਆ ਰੱਖੜੀ ਬੰਨਣ ਤੇ ਇਹਨਾਂ ਨੇ ਹਜੇ ਬੂਹਾ ਨਹੀਂ ਖੋਲਿਆ।
ਬੰਦ ਕਰ ਦੇ, ਫੇਰ ਕੱਪੜੇ ਪਾਉਣੇ। ਖੋਲਣਾ ਤੇ ਨਾਲ ਦੀ ਨਾਲ ਹੀ ਲਾ ਦੇ।
ਹਾਂ।
ਫੁੱਲ ਜਿਹਾ ਰੱਖ ਲੈਣਾ ਸੀ। ਮੈਂ ਕਿਹਾ ਡੱਬੇ ਉਹ ਰੱਖ ਲਾ ਪਿੱਛੇ।
ਉਹਨਾਂ ਟਾਈਮ ਤੁਸੀਂ ਵੀ ਚਾਹ ਹੀ
ਚਲੇ ਬਾਅਦ ਚ ਪੀ ਲਾਂਗੇ, ਪਹਿਲਾਂ ਆਪਾਂ ਰੱਖੜੀ ਬੰਨ੍ਹ ਲਈਏ।
ਆਹੋ।
ਪੈਰ ਵੀ ਢੱਕਣਾ
ਆ ਜਾ ਫਿਰ ਬਾਅਦ ਚ ਕੋਈ ਪਾਸੇ ਹੀ ਰੱਖ ਦੀ।
ਪੈਰ ਢੱਕਣਾ
ਰੱਖ ਲਾ ਮਾਰ ਦੇ।
ਮਾਂ ਤੇ ਲੱਭਣੇ ਸੌਖੇ ਕਿਤੇ ਵਾਰਤੀ ਪੈ ਗੱਲ ਰੱਬ
ਲੈ ਜੇਲ੍ਹ ਚ
ਬਹਿ ਜਾ।
ਗਿਆ ਨਾ ਕੁਦਰਤ।
ਲਈ ਫਿਰਦਾ।
ਇੱਧਰਲੇ ਪਾਸੇ ਬੈਠਾ ਕਿ ਇੱਧਰਲੇ? ਇੱਧਰਲੇ। ਹਾਂ, ਤੁਹਾਡੇ ਵੱਲ ਫੋਨ ਪੁੱਛੋ।
ਇਹਦੇ ਚ ਖਿੱਚ ਦੇਣੀ ਆ।
ਇਹਨੇ ਮੈਂ ਕਹਾ ਕਿ
ਲੈ ਵੀ ਹੁਣ ਪਹਿਲਾਂ ਵੱਡੇ ਦੇ ਆਈ ਰੱਖੜੀ ਬੰਨਣ ਭੈਣ, ਤੇ ਫਿਰ ਸ਼ਾਮ ਨੂੰ ਛੋਟੇ ਦੇ ਜਾਣਾ।
ਆ ਮਾਮੇ ਦੇ ਜਾਣਾ। ਇੱਧਰਲੇ ਹੱਥ ਹੁੰਦੀ ਆ ਨਾ ਸੱਜੇ।
ਇੰਡੀਆ ਵਾਂਗੂ ਨਾ।
ਸੱਜੇ। ਥੱਲੇ। ਬਾਅਦ ਚ ਵੀ ਕੱਟ ਹੋਣੀ। ਇਹਨਾਂ ਦੀ ਰਾਤ ਲੱਕੜੀ ਦੇਖ ਲਾ, ਸਾਲ ਬਾਅਦ ਗੁਰਪ੍ਰੀਤ ਆਟੋਮੈਟਿਕ ਹੀ ਟੁੱਟੀ ਰਾਤ, ਤੇ ਉਦੋਂ ਇਹਨਾਂ ਨੇ ਨਾਲ ਦੀ ਨਾਲ ਗਾਨਾ ਬਣਾ ਲਿਆ। ਵੇਖ।
ਬਸ।
ਹੁਣ ਸੱਦ ਲਾ ਦੀਪੇ ਨੂੰ ਵੀ ਤੇ ਅਨਮੋਲ ਨੂੰ ਵੀ ਸੱਦ ਲਾ। ਆਹ ਇਹਦੇ ਤੇ ਫੋਟੋ ਹੋਣੀ ਇੱਥੇ ਖਿੱਚੀ ਆ ਮੈਂ।
ਮਾਰ ਹੈ। ਉਹ ਨਾ ਕੇ ਟਾਈਮ ਬਾਬੇ ਦਾ ਦਿਨ ਲਾ ਦੇ। ਪਿਛਲੀ ਵਾਰ ਨਾ ਕੇ ਲੇਟ ਲਾਈ।
ਅੱਛਾ।
ਐਂ ਹੋਣਾ ਹੋਇਆ।
ਓਕੇ।
ਇਹ ਤਾਂ ਆਏਂ ਥੋੜੀ ਹੁੰਦਾ ਵੀ ਇੱਥੇ ਲੈ ਲੈ ਕੇ ਤੇ ਜਾ ਕੇ ਜਾਂਦਾ ਸੀ।
ਜੀ ਹੁਣ ਅਸੀਂ ਚੱਲੇ ਆਂ ਮੇਰੇ ਛੋਟੇ ਭਰਾ ਕੋਲੇ, ਉਹਦੇ ਰੱਖੜੀ ਬੰਨ੍ਹਣ। ਤੇ ਮੈਂ ਸਾਗ ਬਣਾਇਆ ਸੀ ਕੱਲ੍ਹ, ਸਾਗ ਪਾ ਲਿਆ, ਰੋਟੀ ਬਾਲ ਲਈ ਉਹਦੀ। ਤੇ ਆਹ ਮਿਰਚਾਂ ਤੜਕੀਆਂ ਸੀਗੀਆਂ, ਮਿਰਚਾਂ ਲੈ ਕੇ ਜਾਂਦੀ ਹਾਂ।
ਗਰਮੀ ਅੱਜ ਤਾਂ ਸਿਰਾ ਲੱਗਾ ਪਿਆ।
ਫੁੱਲ ਆਏ ਵੀ ਅੱਜ ਹਨਾ।
ਉਹ ਮੈਂ ਉਹਨੂੰ ਪੈ ਨਿਕਲਿਆ। ਮੈਂ ਪਾਣੀ ਇਹਨੇ ਬੰਦ ਕੀਤਾ, ਮੈਂ ਥੋੜੀ ਕੀਤਾ। ਅੱਧਾ ਪੂਲ ਦਾ ਥੱਲੇ ਵੜ ਗਿਆ, ਭਰੇ ਹੀ ਨਹੀਂ ਹਜੇ ਤੱਕ ਉਹ।
ਹੁਣ ਕਿੱਥੇ ਬੰਨ੍ਹਣੀ ਆ ਰੱਖੜੀਆਂ? ਇੱਥੇ ਹੀ? ਇੱਥੇ
ਇੱਥੇ ਬੰਨ੍ਹ ਲਓ।
ਫੋਟੋ ਫੋਟੋ ਵੀ ਲਾਉਣੀ ਆ, ਵਿਊ।
ਹਾਂ, ਹੁਣ ਵਿਊ ਹੁਣ ਤੈਨੂੰ ਹੁਣ ਬਾਹਰ ਚੱਲਦੇ ਫਿਰ।
ਉਹ
ਕੁਰਸੀਆਂ।
ਲੈ ਪੋਚੇ ਚੱਲਦੇ ਆ।
ਹੈ ਨਹੀਂ ਜਗ੍ਹਾ ਕੋਈ?
ਆ ਕੁਰਸੀਆਂ ਲੱਗੀਆਂ ਨੇ ਖੁੱਲੀ ਜਗ੍ਹਾ ਤੇ, ਜਗ੍ਹਾ ਉੱਥੇ ਚੱਲ ਵੜਦੇ ਆ।
ਉੱਥੇ ਧੁੱਪ ਹੋਊਗੀ ਹੈ ਨਾ ਇੱਥੇ ਹੀ।
ਕਿਆ ਵਿਊ।
ਆ ਮੇਰੀ ਤਾਂ ਵਧੀਆ, ਮਗਰ ਦਰਾਜ ਦਰੂਜ ਵੀ ਹੈਗੇ ਆ।
ਓਏ ਆਹ ਸਹੀ ਆ, ਇੱਧਰ ਖਾਲੀ
ਆ ਸਹੀ ਉੱਧਰ।
ਆ
ਹੈਗੀਆਂ।
ਕਿਹੜੇ ਬੰਦਾ ਦੋ ਚੁੱਕ ਕੇ ਜਸਰੀ ਤੇ ਗਾਣਾ ਬਣਾਉਣਾ ਕਿ ਰੱਖੜੀ?
ਆ ਬੰਦੇ ਗੋਲਡਨ।
ਚੰਦਨ ਦੀ ਸਮੈਲ ਵਾਲਾ।
ਉੱਤੋਂ ਦੇ ਆ ਪਰ।
ਉਹ ਪਿੱਛੇ ਉਹਨਾਂ ਨੇ ਬੈਕਗ੍ਰਾਉਂਡ ਖਰਾਬ ਕਰ ਰਹੇ ਆ।
ਤੁਸੀਂ ਸਿੱਧੇ ਹੋ ਕੇ ਬੈਠੋ, ਸਿੱਧੇ ਹੋ ਕੇ ਬੈਠੋ।
ਨਹੀਂ।
ਮੈਂ ਕਿਦੋਂ
ਪਾਪਾ ਤਾਂ ਆਉਂਦੇ ਹੀ ਨਹੀਂ।
ਅੱਛਾ, ਤੂੰ ਆਪ ਤਾਂ ਕਹੀ ਜਾਂਦੀ ਪਾਪਾ।
ਇੱਧਰ ਲੈ ਆ ਇੱਧਰ।
ਆਹ ਲਾ ਨਾ ਵਿੱਚੋਂ ਭਾਂਗਾ।
ਇਹ ਤਾਂ ਢਿੱਲੀ ਹੋ ਜਾਣੀ ਆ, ਸਭ ਸੋਹਣੀ ਹੋਣੀ।
ਲੱਕੜ
ਫੋਟੋ
ਟੁੱਟ ਨਾ ਜਾਵੇ ਹਾਂ।
ਟਿੱਕਾ।
ਇੱਕ ਦੇ ਵਿੱਚ ਜੀ।
ਟਿੱਕਾ ਐ ਹੱਥ ਹੀ ਲਾ ਦੋ।
ਕਿਹੜੀ ਮਠਿਆਈ ਪਸੰਦ ਕਰੇਂਗਾ?
ਆ ਵੀ ਧੋ ਲਾ।
ਕਿਆ ਕੀ ਹੈ ਤਰੀਕੇ ਦੇਸੀ ਵਰਤੋਂ।
ਤੁਹਾਨੂੰ ਤਾਂ ਵੈਸੇ ਕੀ ਹੈ।
ਦੋ ਗਲਾਸ।
ਟਿੱਕਾ ਤਾਂ ਚਲੋ ਫਿਰ ਲਿਆਂਦਾ।
ਚੱਲ ਕੋਈ
ਚਲ ਪੰਜ ਸਰੀ।
ਸੱਚ।
ਮੇਨ ਕੰਮ।
ਤਾਂ ਫਿਰ ਬਾਹਰ ਨਿਕਲ ਹੁੰਦਾ ਲਾਵਾਂਗੇ।
ਆਨਲਾਈਨ ਤਾਂ ਨਹੀਂ ਕਰਾਉਣੇ।
ਟਰਾਂ ਮਨੀ ਟ੍ਰਾਂਸਫਰ ਕਰ ਦੇ।
ਚੱਲ ਤੁਸੀਂ।
ਗੂਗਲ ਪੇ ਕਰ ਦੇ। ਗੂਗਲ ਪੇ ਸਹੀ।
ਵੱਡਾ ਨੋਟ ਇਹੀ ਸੀ।
ਚੱਲ ਕੋਈ ਨਾ, ਪਰਮਾਤਮਾ ਅਗਲੀ ਦਾ
ਮੈਂ 100 ਦੇਖਿਆ ਹੀ ਨਹੀਂ।
ਸ਼ਾਨ।
ਆ ਲੱਗੀ ਆ ਸਬਜ਼ੀ ਇੱਥੇ। ਤੇ ਜਸਵੀਰ ਕਹਿੰਦਾ ਮਿਰਚਾਂ ਤੋਂ, ਮਿਰਚਾਂ ਬਹੁਤ ਸੋਹਣੀਆਂ ਬੋਲਦੇ ਨੇ ਅਚਾਰ ਵਾਲੀਆਂ। ਆਹ ਦੇਖਿਓ, ਆਹ ਮੋਟੀਆਂ ਮੋਟੀਆਂ ਤੋੜ ਲਓ।
ਨਹੀਂ, ਆਹ ਦੂਜੀਆਂ ਵੀ ਬਹੁਤ ਵਧੀਆ।
ਅਸੀਂ ਤਾਂ ਤੇਰੇ ਵਾਸਤੇ ਦੇਖੀ ਕਰੇਲੇ ਵੀ ਹੋਏ ਪਏ ਨੇ ਤਾਂ।
ਕੌੜੀਆਂ।
ਹੁਣ ਲੱਗਣ ਲੱਗ ਜਾਣੇ ਜਸਵੀਰ ਸਾਰੀ ਸਬਜ਼ੀ।
ਸੁਖਵੀਰ ਨੂੰ ਕਹਿ ਲਿਫਾਫਾ ਚੱਕ ਲੈ, ਰੌਲਾ ਕਾ ਬੁੱਢੀ ਆ ਗਈ।
ਉਹਦਾ ਗੱਡੀ ਲੈਣ ਗਿਆ।
ਗੱਡੀ ਤਾਂ ਖੜੀ ਹੈ, ਗੱਡੀ।
ਵੱਡੇ ਨੂੰ ਕਹਿ, ਵੱਡਾ ਵੱਡਾ ਲਫਾਫਾ ਲਈ ਓਏ।
ਘਰ ਪੈਸਾ ਜਸਵੀਰ, ਆਹ ਤੇ ਪਈਆਂ ਤੇਰੇ ਪਿੱਛੇ, ਸਾਰੀਆਂ ਤੋੜ ਦੇ। ਮੈਂ ਤਾਂ ਮਿੰਟ 'ਚ ਅਚਾਰ ਪਾ ਦੂੰਗੀ। ਕੱਲ੍ਹ ਨੂੰ ਮੇਰੀ ਛੁੱਟੀ ਆ। ਗੁਰਪ੍ਰੀਤ, ਲਿਫਾਫਾ ਲੈ ਕੇ ਆ। ਕੱਦੂ ਵੀ ਲਾਇਆ ਜਸਵੀਰ?
ਕੱਦੂ ਨਹੀਂ, ਪੇਠਾ ਜਿਹਾ ਆਪਣੀ।
ਅੱਛਾ, ਹਾਏ, ਆ ਵੀ ਮਿਰਚਾਂ ਤਾਂ ਤੇਰੀਆਂ ਬਹੁਤ ਸੋਹਣੀਆਂ। ਚੱਲ ਬਰੀਕ ਤਾਂ ਭਲੇ ਨਾ ਤੋੜੀ, ਪਰ ਹੈ ਸੋਹਣੀਆਂ ਇਹ ਵੀ।
ਤੂੰ ਮੇਰੀ ਗੱਲ ਸੁਣ।
ਹਾਂ।
ਆਪਣੇ ਤਾਂ ਹੋਈਆਂ ਹੀ ਨਹੀਂ ਇੱਥੇ।
ਇਹ ਤਾਂ ਹੋਈਆਂ ਹੀ ਨਹੀਂ ਇੱਥੇ। ਤੂੰ ਫਿਰ ਭਰ ਕੇ ਰੱਖ ਦੇ, ਅਸੀਂ ਸੁਖਵੀਰ ਕੋਲੇ ਆਉਣਾ ਕੱਪੜੇ ਫੜਾਉਣ ਉਹਦੇ, ਫਿਰ ਲੈ ਜਾਵਾਂਗੇ। ਟਮਾਟਰ ਦੇਖਿਓ, ਟਮਾਟਰ ਵੀ ਦੂਜੇ ਆ ਇਹਦੇ। ਵਧੀਆ ਜਸਵੀਰ, ਤੈਨੂੰ ਤਾਂ ਖੀਰੇ ਖੂਰੇ ਕਿੰਨੇ। ਟਮਾਟਰ ਵੀ ਦੇਖਿਓ, ਬੋਲਦੇ ਨੇ ਦੂਜੇ ਆ। ਇੱਥੇ ਲਾ ਦੋ ਗੱਡੀ, ਹੈਗੀ ਆ ਜਗ੍ਹਾ। ਕੀ ਖਾਣਾ ਹੈ? ਮੈਂ ਤਾਂ ਲਈ ਪੀਜ਼ਾ। ਬਣਿਆ ਨਹੀਂ ਤੁਹਾਡਾ ਅਜੇ ਸਮਾਨ ਤਿਆਰ ਨਹੀਂ ਹੋਇਆ? ਮੈਂ ਤਾਂ ਪੀਜ਼ਾ ਲੈ ਵੀ ਆਈ।
ਬਣ ਗਿਆ।
ਅਨਮੋਲ, ਤੂੰ ਕੀ ਖਾਣਾ ਹੈ? ਖਾ ਲੈ, ਲੈ ਲੈ। ਤੁਸੀਂ ਵੀ ਨਹੀਂ ਲੈਣਾ ਕੋਈ?
ਸੁਬਾ।
ਖਾ ਲਾ ਗੁਰਪ੍ਰੀਤ, ਬ੍ਰੈਡ।